Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਦੇ ਵਿੱਚ ਗੁੰਡਾ ਅਨਸਰਾਂ ਦੇ ਹੌਸਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਬੀਤੇ ਕੱਲ Ludhiana ਦੇ ਚੰਡੀਗੜ੍ਹ ਰੋਡ ਤੇ ਸਥਿਤ ਵਿਸ਼ਾਲ ਮੈਗਾ ਮਾਰਕੀਟ ਦੇ ਨਾਲ ਦੀ ਮਾਰਕੀਟ ਦੇ ਵਿੱਚ ਬਰਗਰ ਬਾਈਟ ਦੇ ਵਿੱਚ ਕੁਝ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ। ਹਥਿਆਰਬੰਦ ਨੌਜਵਾਨ ਪਹੁੰਚਦੇ ਨੇ ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬਰਗਰ ਬਾਈਟ ਦੀਆਂ। ਤਾਂ ਨਾਲ ਦੀ ਨਾਲ CCTV ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ। ਤਕਰੀਬਨ ਇੱਕ ਦਰਜਨ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਇਸ ਦੁਕਾਨ ਦੇ ਉੱਤੇ ਪਹੁੰਚਦੇ ਨੇ, ਹਥਿਆਰਬੰਦ ਹੁੰਦੇ ਨੇ, ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਉਹਨਾਂ ਦੇ। ਤਾਂ ਜਿੱਦਾਂ ਹੀ ਉਹ ਇਸ ਦੁਕਾਨ ਦੇ ਅੰਦਰ ਐਂਟਰੀ ਕਰਦੇ ਨੇ ਤਾਂ ਜੋ ਇੱਥੇ ਕਸਟਮਰ ਬੈਠੇ ਹੁੰਦੇ ਨੇ ਜਾਂ ਫਿਰ ਦੁਕਾਨਦਾਰ ਬੈਠੇ ਹੁੰਦੇ ਨੇ, ਉਹਨਾਂ ਦੇ ਉੱਤੇ ਇੱਕਦਮ ਅਟੈਕ ਹੈ ਉਹ ਕਰ ਦਿੰਦੇ ਨੇ। ਤਾਂ CCTV ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਹੈ ਉਹ ਕੀਤਾ ਗਿਆ। ਤਾਂ ਇਸੇ ਜਗ੍ਹਾ ਦੇ ਉੱਤੇ ਐਂਟਰ ਹੁੰਦਿਆਂ ਸਾਰ ਹੀ ਉਹਨਾਂ ਦੇ ਵੱਲੋਂ ਜਿੰਨੇ ਵੀ ਇੱਥੇ ਕਸਟਮਰ ਬੈਠੇ ਸੀ ਉਹਨਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਔਰ ਜੋ ਇੱਥੇ ਕਾਊਂਟਰ ਤੇ ਬੈਠੇ ਸੀਗੇ ਜਾਂ ਫਿਰ ਸਰਵਿਸ ਦੇ ਰਹੇ ਸੀ ਨੌਜਵਾਨ, ਉਹਨਾਂ ਦੇ ਉੱਤੇ ਵੀ ਜਿਹੜੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਇਸੇ ਜਗ੍ਹਾ ਦੀ ਸਾਰੀ ਤਸਵੀਰ ਤੁਹਾਨੂੰ CCTV ਤਸਵੀਰਾਂ ਦਿਖਾ ਰਹੇ ਹਾਂ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ਮਸ਼ੇਰ ਸਿੰਘ।
ਤੁਹਾਡੀ ਦੁਕਾਨ ਹੈ ਜੀ ਇਹ?
ਹਾਂਜੀ ਹਾਂਜੀ।
ਕੀ ਵਾਕਿਆ ਹੋਇਆ ਸੀ ਤੇ ਕਦੋਂ ਹੋਇਆ?
ਇਹ 9:30 ਦਾ ਟਾਈਮ ਸੀਗਾ ਜੀ। ਉਦੋਂ ਬਸ ਇੱਧਰੋਂ ਮੁੰਡੇ ਆਏ ਆ ਜੀ ਤੇ ਮੈਂ ਇੱਥੇ ਕਾਊਂਟਰ 'ਤੇ ਬੈਠਾ ਸੀਗਾ ਜੀ। ਆਉਣ ਸਾਰ ਬਸ ਉਹਨਾਂ ਨੇ ਐਂ ਬਸ ਕਿਰਪਾਨਾਂ ਕੋਲੇ ਸੀ ਉਹਨਾਂ ਦੇ ਜੀ ਤੇ ਇੱਕ ਟਕੂਆ ਸੀ, ਦੋ ਤਿੰਨ ਤਿੰਨ ਹਥਿਆਰ ਸੀਗੇ ਜੀ। ਆਉਣ ਸਾਰ ਬਸ ਉਹਨਾਂ ਨੇ ਡਹਿ ਪਏ ਜੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ ਤਾਂ ਕਿੰਨੇ ਨੌਜਵਾਨ ਸੀਗੇ?
ਉਹ 10 ਕੁ ਜਾਣੇ ਹੋਣਗੇ, 8 10 10 12 ਜਾਣੇ ਜੀ।
10-12 ਜਣੇ ਸੀਗੇ।
ਹਾਂਜੀ ਹਾਂਜੀ।
ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਇੱਕ ਕੋਲ ਕਿਰਪਾਨ ਸੀ ਜੀ, ਇੱਕ ਕੋਲੇ ਗਰਾਰੀ ਜੀ ਸੀ ਤੇ ਇੱਕ ਕੋਲੇ ਟਕੂਆ ਸੀਗਾ ਜੀ। ਹਾਂਜੀ।
ਅੱਛਾ, ਕੀ ਕਾਰਨ ਕੀ ਸਮਝਦੇ ਹੋ? ਪਹਿਲਾਂ ਵੀ ਕੋਈ ਰੰਜਿਸ਼ ਸੀ ਜਾਂ ਪਹਿਲਾਂ ਵੀ ਕੋਈ ਹਮਲਾ ਕੀਤਾ ਗਿਆ ਜਾਂ ਕੌਣ ਸੀਗੇ ਨੌਜਵਾਨ, ਤੁਸੀਂ ਪਛਾਣਦੇ ਹੋ ਉਹਨਾਂ ਨੂੰ?
ਅਸੀਂ ਜੀ ਉਹਨਾਂ ਨੂੰ ਆਏ ਹੁਣ ਨਹੀਂ ਪਛਾਣਦੇ, ਪਰ ਉਹਨਾਂ ਨੂੰ ਜਿਹੜਾ ਸਾਨੂੰ ਇਹ ਪਤਾ ਵੀ ਜਿਹੜਾ ਉਹ ਨਿਹਾਲ ਮੁੰਡਾ ਰਾਜਪੂਤ ਹੈ, ਇਹ ਉਸੇ ਦਾ ਹੀ ਕੰਮ ਹੈ ਜੀ। ਕਿਉਂ ਪਹਿਲਾਂ ਸਾਡਾ ਕੋਈ ਵੀ ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਅੱਜ ਤੱਕ। ਇਹ ਵਧੀਆ 4 ਸਾਲ ਹੋ ਗਏ ਸਾਨੂੰ, ਵਧੀਆ ਸਾਡਾ ਕੰਮ ਚੱਲ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਚਲੋ ਜੇ ਉਹਨੂੰ ਕੋਈ ਰੰਜਿਸ਼ ਸੀਗੀ ਤੇ ਉਹ ਰੰਜਿਸ਼ ਆਪਾਂ ਪੁਲਿਸ ਆਪਦਾ ਕਾਰਵਾਈ ਕਰ ਰਹੀ ਆ।
ਨਿਹਾਲ ਕੌਣ, ਉਹਦੇ ਨਾਲ ਤੁਹਾਡੀ ਕੀ ਰੰਜਿਸ਼ ਹੈ?
ਸਾਡੀ ਕੋਈ ਨਹੀਂ ਜੀ, ਪਹਿਲਾਂ ਹੁਣੇ ਹੀ ਹੋਈ, ਥੋੜ੍ਹਾ ਜਿਹਾ ਬੱਚਿਆਂ ਦੀ ਹੋਈ ਆ। ਜਦੋਂ ਕਿਤੇ ਬੱਚੇ ਦੇ ਉਹ ਪਿਸਤੌਲ ਕੱਢਣ ਲੱਗਾ ਸੀ, ਜਵਾਕ ਨੇ ਆਖਿਆ ਕਿਤੇ ਮੇਰਾ ਵੀ ਮੇਰੇ ਗੋਲੀ ਨਾ ਮਾਰ ਦੇ, ਉਹਨੇ ਪਹਿਲਾਂ ਹੀ ਫਾਇਰ ਕਰ ਆਪਦੇ ਹਵਾਈ ਫਾਇਰ ਕਰਤੇ, ਬੱਚਨ ਮਾਰੇ ਨੇ। ਆਹ ਗੱਲ ਹੋਈ ਹੈ ਜੀ। ਉਹ ਬਸ ਇਸ ਗੱਲ ਤੋਂ ਪਿੱਛੇ ਉਹਨਾਂ ਨੇ ਸਾਡੇ ਤੇ ਨਜਾਇਜ਼ 307 ਲਵਾਤੀ ਜੀ।
ਤਾਂ ਹੁਣ ਕੀ ਲੱਗਦਾ ਤੁਹਾਨੂੰ ਵੀ ਪੁਰਾਣੀ ਰੰਜਿਸ਼ ਦੇ ਕਰਕੇ ਉਹਨਾਂ ਦੇ ਵੱਲੋਂ ਦੁਬਾਰਾ ਅਟੈਕ ਕੀਤਾ ਗਿਆ? ਹੁਣ ਕੋਈ ਧਮਕੀਆਂ ਵੀ ਦੇ ਕੇ ਗਏ ਹੈ ਜਾਂ ਫਿਰ ਅਟੈਕ ਕਰਕੇ ਗਏ ਹੈ?
ਕਹਿ ਕੇ ਗਏ ਜੀ, ਅਸੀਂ ਦੂਜਾ ਪਹਿਲਾਂ ਵੀ ਪੁੱਛਦੇ ਸੀਗੇ ਮੈਨੂੰ, 2 ਦਿਨ ਪਹਿਲਾਂ ਵੀ ਪਾਉਂਦੇ ਰਹੇ ਆ ਮੁੰਡੇ ਬਹਾਨੇ ਨਾਲ, ਕਰਨ ਕਿੱਥੇ ਆ, ਕਰਨ ਕਿੱਥੇ ਆ, ਇਸ ਤਰ੍ਹਾਂ ਆਉਂਦੇ ਰਹੇ ਆ ਜੀ।
ਕਰਨ ਤੁਹਾਡੇ ਬੇਟੇ ਦਾ ਨਾਮ ਹੈ?
ਹਾਂਜੀ।
ਤੁਹਾਡੇ ਬੇਟੇ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਕੋਈ?
ਨਹੀਂ, ਸਾਡੀ ਕੋਈ ਪੁਰਾਣੀ ਹੈ ਨਹੀਂ ਸੀਗੀ ਜੀ। ਇਹ ਹੁਣੇ ਹੀ ਆ ਥੋੜ੍ਹੇ ਦਿਨ ਹੋ ਗਏ ਜੀ, 15-20 ਦਿਨ ਹੀ ਹੋ ਗਏ ਇਹ ਗੱਲ ਨੂੰ।
ਹੁਣ ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਹੈ?
ਹਾਂਜੀ, ਰਾਤ ਕਰਕੇ ਆਏ ਜੀ।
ਹੁਣ ਕੋਈ ਕਾਰਵਾਈ ਕੀਤੀ ਹੈ ਪੁਲਿਸ ਨੇ? ਮੌਕਾ ਦੇਖਿਆ ਪੁਲਿਸ ਨੇ ਆ ਕੇ ਹਾਲੇ ਤੱਕ?
ਨਹੀਂ, ਉਹ ਹੁਣ ਆਉਣਗੇ ਜੀ, ਹੁਣ ਕੇਰਾਂ ਹੁਣ ਦੂਜਾ ਕੇਰਾਂ ਕਹਿ ਕੇ ਆਏ, ਉਹ ਕਹਿੰਦੇ ਸੀ ਆਉਣੇ ਅਸੀਂ।
ਅੱਛਾ, ਹਜੇ ਆਉਣਾ ਉਹਨਾਂ ਨੇ ਮੌਕਾ ਦੇਖਿਆ। ਤਾਂ ਤੁਸੀਂ ਬਾਈ ਜੀ ਇੱਥੇ ਸੀਗੇ ਰਾਤ?
ਹਾਂਜੀ ਸਰ। ਮੈਂ 10-15 ਮੁੰਡੇ ਆਏ।
ਕੀ ਹੋਇਆ ਕੀ ਸੀ, ਤੁਸੀਂ ਦੇਖਿਆ ਹੋਣਾ ਸਾਰਾ ਵਾਕਿਆ?
ਪਹਿਲਾਂ 10-15 ਮੁੰਡੇ ਆਏ ਅਤੇ ਉਹਨਾਂ ਨੇ ਪਹਿਲਾਂ ਜਿਹੜੇ ਕਸਟਮਰ ਬੈਠੇ ਸੀਗੇ ਉਹਨਾਂ 'ਤੇ ਹਮਲਾ ਕੀਤਾ ਅਤੇ ਫਿਰ ਇੱਧਰਲੀ ਸਾਈਡ ਬੈਠੇ ਸੀਗੇ, ਇਹਨਾਂ 'ਤੇ ਹਮਲਾ ਕੀਤਾ। ਉਹਨਾਂ ਨੇ ਆਏ ਅਤੇ ਹਮਲਾ ਕਰਕੇ ਨਾਲੇ 'ਤੇ ਚਲ ਗਏ ਉਹ, ਕੋਈ ਸਾਰੇ ਰਫੂ ਚੱਕਰ ਹੋ ਗਏ ਸੀਗੇ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਜਿਹੜੇ ਕਸਟਮਰ ਬੈਠੇ ਸੀਗੇ, ਇੱਕ ਦੇ ਤਾਂ ਪਿੱਠ 'ਤੇ ਲੱਗੀ, ਇੱਕ ਦੇ ਸਿਰ 'ਤੇ ਲੱਗੀ ਹੈ। ਹਾਂਜੀ।
ਤੇ ਤੁਹਾਡੇ ਕੋਲ ਜਿਹੜੇ ਲੜਕੇ ਕੰਮ ਕਰਦੇ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਨਹੀਂ, ਉਹਨਾਂ 'ਤੇ ਕੋਈ ਨਹੀਂ ਲੱਗਿਆ, ਉਹ ਅੰਦਰ ਸੀਗੇ ਅਤੇ ਸਰ ਜਿਹੜੇ ਸਾਡੇ ਓਨਰ ਆ ਅਤੇ ਉਹ ਬਾਹਰ ਬੈਠੇ ਸੀਗੇ ਅਤੇ ਜਦ ਨੂੰ ਅਸੀਂ ਸਾਰੇ ਬਾਹਰ ਆਏ, ਜਦ ਇੰਨੇ ਨੂੰ ਉਹ ਭੱਜ ਗਏ ਸਾਰੇ।
ਉਹਨਾਂ ਦਾ ਬਚਾਅ ਹੋ ਗਿਆ। ਅੱਛਾ, ਆਂਦੇ ਆ ਕੁਝ ਕਿਹਾ ਉਹਨਾਂ ਨੇ ਜਾਂ ਫਿਰ ਆਂਦੇ ਸਾਰ ਅਟੈਕ ਕਰਤਾ ਉਹਨਾਂ ਨੇ?
ਆਉਂਦੇ ਸਾਰ ਅਟੈਕ ਕੀਤਾ ਉਹਨਾਂ ਨੇ। ਉਹਨਾਂ ਨੇ ਜੋ ਵੀ ਆਇਆ, ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ।
ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ?
ਜੇ ਉਹ ਜਿਹੜੇ ਬੈਠੇ ਸੀਗੇ ਉਹਨਾਂ 'ਤੇ ਅਤੇ ਇਹਨਾਂ 'ਤੇ ਵੀ ਕਰ ਦੇਣਾ ਸੀਗਾ ਹਮਲਾ ਅਤੇ ਇੰਨੇ ਨੂੰ ਸਾਰੇ ਸਟਾਫ ਬਾਹਰ ਆ ਗਿਆ ਸੀਗਾ ਅਤੇ ਉਹ ਭੱਜ ਗਏ ਅਤੇ ਕਸਟਮਰ ਵੀ ਉੱਠ ਖੜ੍ਹੇ ਸੀ, ਤਾਂ ਕਰਕੇ ਉਹ ਸਾਰੇ ਭੱਜ ਗਏ ਸੀਗੇ। ਹਾਂਜੀ।
ਅੱਛਾ, ਤੁਹਾਡੇ ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ?
ਕਰਨਾ ਹੀ ਸੀਗਾ ਉਹਨਾਂ ਨੇ, ਜੇ ਬੱਚੇ ਨਾ ਆਉਂਦੇ ਬਾਹਰ ਫਿਰ ਮੇਰੇ ਤੇ ਕਰਨਾ ਹੀ ਸੀ ਉਹਨਾਂ ਨੇ, ਫਿਰ ਤਾਂ ਪੱਕਾ ਹੀ ਸੀਗਾ ਜੀ।
ਹੁਣ ਤੁਹਾਡੀ ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਆਪਣੀ ਤਾਂ ਇਹੀ ਹੈ ਜੀ ਵੀ ਆਪਦਾ ਸਾਡਾ ਹੱਲ ਕੀਤਾ ਜਾਵੇ, ਜੋ ਵੀ ਮਸਲਾ ਸਾਡਾ ਪੱਕਾ ਕੀਤਾ ਜਾਵੇ, ਨਿਬੇੜਿਆ ਜਾਵੇ।
ਤਾਂ ਬਿਲਕੁਲ ਕੱਲ ਰਾਤ ਦੀਆਂ ਇਹ ਤਸਵੀਰਾਂ ਨੇ CCTV ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਨਾਲ ਗੁੰਡਾ ਅਨਸਰਾਂ ਦੇ ਵੱਲੋਂ ਬਰਗਰ ਬਾਈਟ ਨਾਮ ਦੀ ਇੱਕ ਦੁਕਾਨ ਹੈ ਵਿਸ਼ਾਲ ਮੈਗਾ ਮਾਰਟ ਦੀ ਨਾਲ ਦੀ ਮਾਰਕੀਟ ਦੇ ਵਿੱਚ, ਚੰਡੀਗੜ੍ਹ ਰੋਡ ਤੇ ਇੱਕਦਮ ਉੱਪਰ ਇਹ ਮਾਰਕੀਟ ਹੈ। ਤਾਂ ਇੰਨੀ ਭੀੜ ਭਾੜ ਵਾਲੀ ਮਾਰਕੀਟ ਦੇ ਵਿੱਚ ਜਦੋਂ ਇੰਨੇ ਵੱਡੀ ਗਿਣਤੀ ਦੇ ਵਿੱਚ ਲੋਕ ਨੌਜਵਾਨਾਂ ਦੇ ਵੱਲੋਂ ਆ ਕੇ ਜਦੋਂ ਅਟੈਕ ਕੀਤਾ ਜਾਂਦਾ ਤਾਂ ਪੁਲਿਸ ਦੀ ਕਾਰਵਾਈ ਤੇ ਸਵਾਲ ਹੈ ਜਿਹੜੇ ਜ਼ਰੂਰ ਖੜੇ ਹੁੰਦੇ ਨੇ, ਕਿਉਂਕਿ ਥੋੜੀ ਥੋੜੀ ਦੂਰੀ ਤੇ ਹੀ ਥਾਣਾ ਵਾ, ਨਾਕਾ ਵੀ ਲੱਗਿਆ ਹੁੰਦਾ, ਔਰ ਜੇਕਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋਣ ਤਾਂ ਪੁਲਿਸ ਦੇ ਸਵਾਲ ਜਿਹੜੇ ਨੇ ਉਹ ਜ਼ਰੂਰ ਖੜੇ ਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਤੇ ਕਦੋਂ ਕਰੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana. Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਦੇ ਵਿੱਚ ਗੁੰਡਾ ਅਨਸਰਾਂ ਦੇ ਹੌਸਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਬੀਤੇ ਕੱਲ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਸਥਿਤ ਵਿਸ਼ਾਲ ਮੈਗਾ ਮਾਰਕੀਟ ਦੇ ਨਾਲ ਦੀ ਮਾਰਕੀਟ ਦੇ ਵਿੱਚ ਬਰਗਰ ਬਾਈਟ ਦੇ ਵਿੱਚ ਕੁਝ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ। ਹਥਿਆਰਬੰਦ ਨੌਜਵਾਨ ਪਹੁੰਚਦੇ ਨੇ, ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬਰਗਰ ਬਾਈਟ ਦੀਆਂ। ਤਾਂ ਨਾਲ ਦੀ ਨਾਲ CCTV ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਤੁਸੀਂ ਦੇਖ ਸਕਦੇ ਹੋ।
ਤਕਰੀਬਨ ਇੱਕ ਦਰਜਨ ਤੋਂ ਵੱਧ ਜਿਹੜੇ ਨੌਜਵਾਨ ਨੇ ਉਹ ਇਸ ਦੁਕਾਨ ਦੇ ਉੱਤੇ ਪਹੁੰਚਦੇ ਨੇ, ਹਥਿਆਰਬੰਦ ਹੁੰਦੇ ਨੇ, ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ ਉਹਨਾਂ ਦੇ। ਤਾਂ ਜਿੱਦਾਂ ਹੀ ਉਹ ਇਸ ਦੁਕਾਨ ਦੇ ਅੰਦਰ ਐਂਟਰੀ ਕਰਦੇ ਨੇ ਤਾਂ ਜੋ ਇੱਥੇ ਕਸਟਮਰ ਬੈਠੇ ਹੁੰਦੇ ਨੇ ਜਾਂ ਫਿਰ ਦੁਕਾਨਦਾਰ ਬੈਠੇ ਹੁੰਦੇ ਨੇ, ਉਹਨਾਂ ਦੇ ਉੱਤੇ ਇੱਕਦਮ ਅਟੈਕ ਹੈ ਉਹ ਕਰ ਦਿੰਦੇ ਨੇ। ਤਾਂ CCTV ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਹੈ ਉਹ ਕੀਤਾ ਗਿਆ। ਤਾਂ ਇਸੇ ਜਗ੍ਹਾ ਦੇ ਉੱਤੇ ਐਂਟਰ ਹੁੰਦਿਆਂ ਸਾਰ ਹੀ ਉਹਨਾਂ ਦੇ ਵੱਲੋਂ ਜਿੰਨੇ ਵੀ ਇੱਥੇ ਕਸਟਮਰ ਬੈਠੇ ਸੀ ਉਹਨਾਂ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਔਰ ਜੋ ਇੱਥੇ ਕਾਊਂਟਰ ਤੇ ਬੈਠੇ ਸੀਗੇ ਜਾਂ ਫਿਰ ਸਰਵਿਸ ਦੇ ਰਹੇ ਸੀ ਨੌਜਵਾਨ, ਉਹਨਾਂ ਦੇ ਉੱਤੇ ਵੀ ਜਿਹੜੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਇਸੇ ਜਗ੍ਹਾ ਦੀ ਸਾਰੀ ਤਸਵੀਰ ਤੁਹਾਨੂੰ CCTV ਤਸਵੀਰਾਂ ਦਿਖਾ ਰਹੇ ਹਾਂ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸ਼ਮਸ਼ੇਰ ਸਿੰਘ।
ਤੁਹਾਡੀ ਦੁਕਾਨ ਹੈ ਜੀ ਇਹ?
ਹਾਂਜੀ।
ਕੀ ਵਾਕਿਆ ਹੋਇਆ ਸੀ ਤੇ ਕਦੋਂ ਹੋਇਆ?
ਇਹ 9:30 ਦਾ ਟਾਈਮ ਸੀਗਾ ਜੀ। ਉਦੋਂ ਬਸ ਇੱਧਰੋਂ ਮੁੰਡੇ ਆਏ ਆ ਜੀ ਤੇ ਮੈਂ ਇੱਥੇ ਕਾਊਂਟਰ 'ਤੇ ਬੈਠਾ ਸੀਗਾ ਜੀ। ਆਉਣ ਸਾਰ ਬਸ ਉਹਨਾਂ ਨੇ ਐਂ ਬਸ ਕਿਰਪਾਨਾਂ ਕੋਲੇ ਸੀ ਉਹਨਾਂ ਦੇ ਜੀ ਤੇ ਇੱਕ ਟਕੂਆ ਸੀ, ਦੋ ਤਿੰਨ ਹਥਿਆਰ ਸੀਗੇ ਜੀ। ਆਉਣ ਸਾਰ ਬਸ ਉਹਨਾਂ ਨੇ ਡਹਿ ਪਏ ਜੀ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ, ਤਾਂ ਕਿੰਨੇ ਨੌਜਵਾਨ ਸੀਗੇ?
ਉਹ 10 ਕੁ ਜਾਣੇ ਹੋਣਗੇ, 8 10 10 12 ਜਾਣੇ ਜੀ।
10-12 ਜਣੇ ਸੀਗੇ।
ਹਾਂਜੀ।
ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਇੱਕ ਕੋਲ ਕਿਰਪਾਨ ਸੀ ਜੀ, ਇੱਕ ਕੋਲੇ ਗਰਾਰੀ ਜੀ ਸੀ ਤੇ ਇੱਕ ਕੋਲੇ ਟਕੂਆ ਸੀਗਾ ਜੀ। ਹਾਂਜੀ।
ਅੱਛਾ, ਕੀ ਕਾਰਨ ਕੀ ਸਮਝਦੇ ਹੋ? ਪਹਿਲਾਂ ਵੀ ਕੋਈ ਰੰਜਿਸ਼ ਸੀ ਜਾਂ ਪਹਿਲਾਂ ਵੀ ਕੋਈ ਹਮਲਾ ਕੀਤਾ ਗਿਆ ਜਾਂ ਕੌਣ ਸੀਗੇ ਨੌਜਵਾਨ, ਤੁਸੀਂ ਪਛਾਣਦੇ ਹੋ ਉਹਨਾਂ ਨੂੰ?
ਅਸੀਂ ਜੀ ਉਹਨਾਂ ਨੂੰ ਆਏ ਹੁਣ ਨਹੀਂ ਪਛਾਣਦੇ, ਪਰ ਉਹਨਾਂ ਨੂੰ ਜਿਹੜਾ ਸਾਨੂੰ ਇਹ ਪਤਾ ਵੀ ਜਿਹੜਾ ਉਹ ਨਿਹਾਲ ਮੁੰਡਾ ਰਾਜਪੂਤ ਹੈ, ਇਹ ਉਸੇ ਦਾ ਹੀ ਕੰਮ ਹੈ ਜੀ। ਕਿਉਂ ਪਹਿਲਾਂ ਸਾਡਾ ਕੋਈ ਵੀ ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅੱਜ ਤੱਕ ਇਹ ਵਧੀਆ 4 ਸਾਲ ਹੋ ਗਏ ਸਾਨੂੰ, ਵਧੀਆ ਸਾਡਾ ਕੰਮ ਚੱਲ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਚਲੋ ਜੇ ਉਹਨੂੰ ਕੋਈ ਰੰਜਿਸ਼ ਸੀਗੀ ਤੇ ਉਹ ਰੰਜਿਸ਼ ਆਪਾਂ ਪੁਲਿਸ ਆਪਦਾ ਕਾਰਵਾਈ ਕਰ ਰਹੀ ਆ।
ਨਿਹਾਲ ਕੌਣ, ਉਹਦੇ ਨਾਲ ਤੁਹਾਡੀ ਕੀ ਰੰਜਿਸ਼ ਹੈ?
ਸਾਡੀ ਕੋਈ ਨਹੀਂ ਜੀ, ਪਹਿਲਾਂ ਹੁਣੇ ਹੀ ਹੋਈ, ਥੋੜ੍ਹਾ ਜਿਹਾ ਬੱਚਿਆਂ ਦੀ ਹੋਈ ਆ। ਜਦੋਂ ਕਿਤੇ ਬੱਚੇ ਦੇ ਉਹ ਪਿਸਤੌਲ ਕੱਢਣ ਲੱਗਾ ਸੀ, ਜਵਾਕ ਨੇ ਆਖਿਆ ਕਿਤੇ ਵੀ ਮੇਰੇ ਗੋਲੀ ਨਾ ਮਾਰ ਦੇ, ਉਹਨੇ ਪਹਿਲਾਂ ਹੀ ਫਾਇਰ ਕਰ ਆਪਦੇ ਹਵਾਈ ਫਾਇਰ ਕਰਤੇ, ਬੱਚਨ ਮਾਰੇ ਨੇ। ਆਹ ਗੱਲ ਹੋਈ ਹੈ ਜੀ। ਉਹ ਬਸ ਇਸ ਗੱਲ ਤੋਂ ਪਿੱਛੇ ਉਹਨਾਂ ਨੇ ਸਾਡੇ ਤੇ ਨਜਾਇਜ਼ 307 ਲਵਾਤੀ ਜੀ।
ਤਾਂ ਹੁਣ ਕੀ ਲੱਗਦਾ ਤੁਹਾਨੂੰ ਵੀ ਪੁਰਾਣੀ ਰੰਜਿਸ਼ ਦੇ ਕਰਕੇ ਉਹਨਾਂ ਦੇ ਵੱਲੋਂ ਦੁਬਾਰਾ ਅਟੈਕ ਕੀਤਾ ਗਿਆ? ਹੁਣ ਕੋਈ ਧਮਕੀਆਂ ਵੀ ਦੇ ਕੇ ਗਏ ਹੈ ਜਾਂ ਫਿਰ ਅਟੈਕ ਕਰਕੇ ਗਏ ਹੈ?
ਕਹਿ ਕੇ ਗਏ ਜੀ ਅਸੀਂ ਦੂਜਾ ਪਹਿਲਾਂ ਵੀ ਪੁੱਛਦੇ ਸੀਗੇ ਮੈਨੂੰ, 2 ਦਿਨ ਪਹਿਲਾਂ ਵੀ ਆਉਂਦੇ ਰਹੇ ਆ ਮੁੰਡੇ ਬਹਾਨੇ ਨਾਲ, ਕਰਨ ਕਿੱਥੇ ਆ, ਕਰਨ ਕਿੱਥੇ ਆ, ਇਸ ਤਰ੍ਹਾਂ ਆਉਂਦੇ ਰਹੇ ਆ ਜੀ।
ਕਰਨ ਤੁਹਾਡੇ ਬੇਟੇ ਦਾ ਨਾਮ ਹੈ?
ਹਾਂਜੀ।
ਤੁਹਾਡੇ ਬੇਟੇ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਕੋਈ?
ਨਹੀਂ, ਸਾਡੀ ਕੋਈ ਪੁਰਾਣੀ ਹੈ ਨਹੀਂ ਸੀਗੀ ਜੀ। ਇਹ ਹੁਣੇ ਹੀ ਆ ਥੋੜ੍ਹੇ ਦਿਨ ਹੋ ਗਏ ਜੀ, 15-20 ਦਿਨ ਹੀ ਹੋ ਗਏ ਇਹ ਗੱਲ ਨੂੰ।
ਹੁਣ ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਹੈ?
ਹਾਂਜੀ, ਰਾਤ ਕਰਕੇ ਆਏ ਜੀ।
ਹੁਣ ਕੋਈ ਕਾਰਵਾਈ ਕੀਤੀ ਹੈ ਪੁਲਿਸ ਨੇ? ਮੌਕਾ ਦੇਖਿਆ ਪੁਲਿਸ ਨੇ ਆ ਕੇ ਹਾਲੇ ਤੱਕ?
ਨਹੀਂ, ਉਹ ਹੁਣ ਆਉਣਗੇ ਜੀ, ਹੁਣ ਕੇਰਾਂ ਹੁਣ ਦੂਜਾ ਕੇਰਾਂ ਕਹਿ ਕੇ ਆਏ, ਉਹ ਕਹਿੰਦੇ ਸੀ ਆਉਣੇ ਅਸੀਂ।
ਅੱਛਾ, ਹਜੇ ਆਉਣਾ ਉਹਨਾਂ ਦੇ ਮੌਕਾ ਦੇਖਣ। ਤਾਂ ਤੁਸੀਂ ਬਾਈ ਜੀ ਇੱਥੇ ਸੀਗੇ ਰਾਤ?
ਹਾਂਜੀ ਸਰ।
ਕੀ ਹੋਇਆ ਕੀ ਸੀ, ਤੁਸੀਂ ਦੇਖਿਆ ਹੋਣਾ ਸਾਰਾ?
10-15 ਮੁੰਡੇ ਆਏ ਪਹਿਲਾਂ 10-15 ਮੁੰਡੇ ਆਏ ਤੇ ਉਹਨਾਂ ਨੇ ਪਹਿਲਾਂ ਜਿਹੜੇ ਕਸਟਮਰ ਬੈਠੇ ਸੀਗੇ ਉਹਨਾਂ 'ਤੇ ਹਮਲਾ ਕੀਤਾ ਤੇ ਫਿਰ ਇੱਧਰਲੀ ਸਾਈਡ ਬੈਠੇ ਸੀਗੇ ਇਹਨਾਂ 'ਤੇ ਹਮਲਾ ਕੀਤਾ ਉਹਨਾਂ ਨੇ। ਆਏ ਤੇ ਹਮਲਾ ਕਰਕੇ ਨਾਲੇ ਤੇ ਚਲ ਗਏ ਉਹ, ਕੋਈ ਸਾਰੇ ਰਫੂ ਚੱਕਰ ਹੋ ਗਏ ਸੀਗੇ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਜਿਹੜੇ ਕਸਟਮਰ ਬੈਠੇ ਸੀਗੇ, ਇੱਕ ਦੇ ਤਾਂ ਪਿੱਠ 'ਤੇ ਲੱਗੀ, ਇੱਕ ਦੇ ਸਿਰ 'ਤੇ ਲੱਗੀ ਹੈ। ਹਾਂਜੀ।
ਤੁਹਾਡੇ ਕੋਲ ਜਿਹੜੇ ਲੜਕੇ ਕੰਮ ਕਰਦੇ ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਨਹੀਂ, ਉਹਨਾਂ 'ਤੇ ਕੋਈ ਨਹੀਂ ਲੱਗਿਆ, ਉਹ ਅੰਦਰ ਸੀਗੇ ਤੇ ਸਰ ਜਿਹੜੇ ਸਾਡੇ ਓਨਰ ਆ ਤੇ ਉਹ ਬਾਹਰ ਬੈਠੇ ਸੀਗੇ ਤੇ ਜਾਨੂੰ ਅਸੀਂ ਸਾਰੇ ਬਾਹਰ ਆਏ, ਜਾਨੂੰ ਇੰਨੇ ਨੂੰ ਉਹ ਭੱਜ ਗਏ ਸਾਰੇ।
ਆਂਦੇ ਆ ਕੁਝ ਕਿਹਾ ਉਹਨਾਂ ਨੇ ਜਾਂ ਫਿਰ ਆਂਦੇ ਸਾਰ ਅਟੈਕ ਕਰਤਾ ਉਹਨਾਂ ਨੇ?
ਤੇ ਸਰ ਅਟੈਕ ਕੀਤਾ ਉਹਨਾਂ ਨੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨੇ।
ਗੱਲਬਾਤ ਨਹੀਂ ਕੀਤੀ ਉਹਨਾਂ ਨੇ?
ਜੇ ਉਹ ਜਿਹੜੇ ਬੈਠੇ ਸੀਗੇ ਉਹਨਾਂ 'ਤੇ ਤੇ ਇਹਨਾਂ 'ਤੇ ਵੀ ਕਰ ਦੇਣਾ ਸੀਗਾ ਹਮਲਾ ਤੇ ਇੰਨੇ ਨੂੰ ਸਾਰੇ ਸਟਾਫ ਬਾਹਰ ਆ ਗਿਆ ਸੀਗਾ ਤੇ ਉਹ ਭੱਜ ਗਏ ਤੇ ਕਸਟਮਰ ਵੀ ਉੱਠ ਖੜੇ ਸੀ, ਤਾਂ ਕਰਕੇ ਉਹ ਸਾਰੇ ਭੱਜ ਗਏ ਸੀਗੇ।
ਜਾਂ ਤੁਹਾਡੇ ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ?
ਕਰਨਾ ਹੀ ਸੀਗਾ ਉਹਨਾਂ ਨੇ, ਜੇ ਬੱਚੇ ਨਾ ਆਉਂਦੇ ਬਾਹਰ ਫਿਰ ਮੇਰੇ ਤੇ ਕਰਨਾ ਹੀ ਸੀ ਉਹਨਾਂ ਨੇ, ਫਿਰ ਤਾਂ ਪੱਕਾ ਹੀ ਸੀਗਾ ਜੀ।
ਹੁਣ ਤੁਹਾਡੀ ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਆਪਣੀ ਤਾਂ ਇਹੀ ਹੈ ਜੀ ਵੀ ਆਪਦਾ ਸਾਡਾ ਹੱਲ ਕੀਤਾ ਜਾਵੇ, ਜੋ ਵੀ ਮਸਲਾ ਸਾਡਾ ਪੱਕਾ ਕੀਤਾ ਜਾਵੇ, ਨਿਬੇੜਿਆ ਜਾਵੇ।
ਤਾਂ ਬਿਲਕੁਲ ਕੱਲ ਰਾਤ ਦੀਆਂ ਇਹ ਤਸਵੀਰਾਂ ਨੇ CCTV ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕਿਸ ਤਰ੍ਹਾਂ ਦੇ ਨਾਲ ਗੁੰਡਾ ਅਨਸਰਾਂ ਦੇ ਵੱਲੋਂ ਬਰਗਰ ਬਾਈਟ ਨਾਮ ਦੀ ਇੱਕ ਦੁਕਾਨ ਹੈ ਵਿਸ਼ਾਲ ਮੈਗਾ ਮਾਰਟ ਦੀ ਨਾਲ ਦੀ ਮਾਰਕੀਟ ਦੇ ਵਿੱਚ, ਚੰਡੀਗੜ੍ਹ ਰੋਡ ਤੇ ਇੱਕਦਮ ਉੱਪਰ ਇਹ ਮਾਰਕੀਟ ਹੈ। ਤਾਂ ਇੰਨੀ ਭੀੜ ਭਾੜ ਵਾਲੀ ਮਾਰਕੀਟ ਦੇ ਵਿੱਚ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਨੌਜਵਾਨਾਂ ਦੇ ਵੱਲੋਂ ਆ ਕੇ ਜਦੋਂ ਅਟੈਕ ਕੀਤਾ ਜਾਂਦਾ ਤਾਂ ਪੁਲਿਸ ਦੀ ਕਾਰਵਾਈ ਤੇ ਸਵਾਲ ਹੈ ਜਿਹੜੇ ਜ਼ਰੂਰ ਖੜੇ ਹੁੰਦੇ ਨੇ, ਕਿਉਂਕਿ ਥੋੜੀ ਥੋੜੀ ਦੂਰੀ ਤੇ ਹੀ ਥਾਣਾ ਵਾ, ਨਾਕਾ ਵੀ ਲੱਗਿਆ ਹੁੰਦਾ, ਔਰ ਜੇਕਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋਣ ਤਾਂ ਪੁਲਿਸ ਦੇ ਸਵਾਲ ਜਿਹੜੇ ਨੇ ਉਹ ਜ਼ਰੂਰ ਖੜੇ ਹੁੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਤੇ ਕਦੋਂ ਕਰੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.